ਆਵੋ ਸ਼ਹਿਰ Malerkotla ਦੇ ਵਿੱਚ ਇੱਕ ਵਾਰੀ ਫੇਰ ਲੈ ਆਇਆ ਤੁਹਾਨੂੰ, ਸਾਹਿਬਜ਼ਾਦਾ ਸਕੂਲ ਵਾਲੇ ਚੌਂਕ ਕੋਲੇ ਲੈ ਕੇ ਆਏ ਆ। ਇੱਥੇ ਨਾ ਆਪਣੇ ਬਾਈ ਨੇ ਕੰਮ ਕੀਤਾ Courier ਦਾ, ਤੇ ਭਰਾ ਕੋਲੋਂ ਆਪਾਂ ਨੇ Courier ਕਰਵਾਇਆ ਤੇ ਸਾਨੂੰ ਬੜਾ ਵਧੀਆ ਲੱਗਿਆ। ਸਾਡੀ service ਥੋੜੀ ਜੀ ਇਸ ਤਰ੍ਹਾਂ ਦੀ ਸੀ ਵੀ ਕਾਫੀ ਨੇ ਜਵਾਬ ਦਿੱਤਾ ਸੀ ਤੇ ਵੀਰੇ ਨੇ ਆਪਣਾ ਕੰਮ ਕਰਤਾ, ਤੇ ਸਾਨੂੰ ਲੱਗਿਆ ਵੀ ਯਾਰ ਜਿਹੜਾ ਬੰਦਾ ਮਤਲਬ ਫਸੇ ਹੋਏ ਕੰਮ ਕੱਢ ਸਕਦਾ, ਉਹਦੇ ਬਾਰੇ ਲੋਕਾਂ ਨੂੰ ਵੀ ਪਤਾ ਹੋਣਾ ਚਾਹੀਦਾ। ਤੇ ਇੱਕ ਗੱਲ ਵੀਰ ਦੀ ਸਾਨੂੰ ਬੜੀ ਵਧੀਆ ਲੱਗੀ ਕਿ ਇਹਨੇ ਨਾ ਸਾਨੂੰ ਜਿਹੜੀਆਂ ਵੀ ਗੱਲਾਂ ਦੱਸੀਆਂ ਨੇ ਬਿਲਕੁਲ ਸੱਚੀਆਂ ਸੁੱਚੀਆਂ ਦੱਸੀਆਂ ਨੇ। ਇਹ ਨਹੀਂ ਹੈਗਾ ਵੀ ਪੈਸੇ ਲੈਣ ਦੇ ਮਾਰੇ ਨੇ ਝੂਠ ਬੋਲ ਕੇ ਸਮਾਨ ਭੇਜਦਾ। ਤੇ ਵੀਰਾ ਕਹਿੰਦਾ ਮੈਂ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਦਾ। ਆਜੋ ਫਿਰ ਆਫਿਸ ਦਾ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਬਾਈ ਨਾਲ ਗੱਲ ਤਾਂ ਆਪਾਂ ਬਾਅਦ ਚੋਂ ਕਰਾਂਗੇ, ਪਹਿਲਾਂ ਇਹਨਾਂ ਦਾ ਰਿਵਿਊ ਲੈਂਦੇ ਆ। ਆਹ ਦੇਖੋ ਜੀ ਕਸਟਮਰ ਬੈਠੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ, ਸਤਿ ਸ੍ਰੀ ਅਕਾਲ।
ਕੀ ਨਾਮ ਕੀ ਹੈ ਜੀ ਆਪਣਾ?
ਸਰਦੇਵ ਸਿੰਘ ਹੈ ਜੀ, ਫਰੀਦਪੁਰ ਕਲਾਂ ਜੀ।
ਠੀਕ ਆ, ਪਿੰਡ ਕਿਹੜਾ? ਤੇ Courier ਕਰਵਾਉਣ ਆਏ ਆ ਜੀ?
ਹਾਂਜੀ, ਕੋਰੀਅਨ ਦੀ।
ਠੀਕ ਹੈ, ਤੇ ਇਹਨਾਂ ਤੋਂ ਸਮਾਨ ਭੇਜਦੇ ਹੋ ਜਾਂ?
ਹਾਂਜੀ ਹਾਂਜੀ, ਇਹਨਾਂ ਤੋਂ ਭੇਜਦੇ ਹਾਂ ਜੀ। ਬਹੁਤ ਚਿਰ ਹੋ ਗਿਆ ਜੀ, ਕਾਫੀ ਚਿਰ ਹੋ ਗਿਆ ਜੀ, ਕਈ ਸਾਲ ਹੋ ਗਏ ਇਹਨਾਂ ਭੇਜਦੇ ਨੂੰ।
ਅੱਛਾ, ਤੇ ਅੱਜ ਫਿਰ ਕੀ ਲੈ ਕੇ ਆਏ ਹੋ, ਕੀ ਭੇਜਣ ਆਏ ਹੋ?
ਅੱਜ ਜੀ ਇਹ ਆਪਣਾ ਘਰ ਦਾ ਸਮਾਨ ਆ ਜੀ, ਆਹ ਮੱਠੀਆਂ ਨੇ, ਆਹ ਆਹ ਮੱਠੀਆਂ, ਆਹ ਅਚਾਰ ਆ ਜੀ।
ਅੱਛਾ ਜੀ, ਅੱਛਾ, ਅਚਾਰ ਚੂਰ ਮੱਠੀਆਂ ਮੁੱਠੀਆਂ ਬਾਈ ਭੇਜ।
ਹਾਂਜੀ ਹਾਂਜੀ ਹਾਂ, ਇਧਰੋਂ ਭੇਜਦੇ ਆ ਜੀ ਇਹ ਸਮਾਨ ਆਪਣਾ ਸਮਾਨ।
ਅੱਛਾ, ਜਿਹੜਾ ਆਮ ਖਾਣ ਪੀਣ ਵਾਲੀਆਂ ਚੀਜ਼ਾਂ ਉਧਰ ਨਹੀਂ ਮਿਲਦੀਆਂ ਹਨਾ।
ਹਾਂਜੀ ਹਾਂ, ਹਾਂਜੀ ਹਾਂ, ਉਧਰ
ਤੇ ਫਿਰ ਹੁਣ ਤੱਕ ਕੀ ਕੀ ਸਮਾਨ ਭੇਜ ਚੁੱਕੇ ਹੋ ਉਹਨਾਂ ਦੇ?
ਇੱਕ ਹੋਰ ਵੀਰ ਜੀ, ਬਹੁਤ ਕੱਪੜੇ ਵੀ ਭੇਜਦੇ ਆ। ਆਹ ਘਰ ਦਾ ਜਿਹੜਾ ਆਹ ਆਪਣੇ ਆਹ ਸਮਾਨ ਆ ਆਪਣਾ ਪਨੀਰੀ ਦਾ, ਆਹ ਪਨੀਰੀ ਪਈ ਆ, ਆਹ ਆਪਣੇ ਆਹ ਹਾਂਜੀ ਹਾਂ, ਸੇ ਆਹ ਸੇਵੀਆਂ ਨੇ ਜੀ, ਆਹ ਦਵਾਈਆਂ ਦਵਾਈਆਂ ਸਭ ਕੁਝ ਭੇਜਦੇ ਆ ਜੀ, ਕੱਪੜੇ ਭੇਜਦੇ ਆ ਨਾ, ਬਹੁਤ ਚਿਰ ਦੇ ਭੇਜ ਰਹੇ ਹਾਂ ਜੀ ਇਹਨਾਂ ਨੂੰ ਪਤਾ।
ਮਤਲਬ ਕੱਪੜੇ ਹੋ ਗਏ, ਦਵਾਈਆਂ ਹੋ ਗਈਆਂ। ਤੇ ਫਿਰ ਹਰ ਵਾਰੀ ਜਿਹੜਾ ਸਮਾਨ ਭੇਜਦੇ ਹੋ ਪਹੁੰਚ ਜਾਂਦਾ ਉੱਥੇ
ਹਾਂਜੀ ਹਾਂ, ਸਹੀ ਹੈ, ਟਾਈਮ ਨਾਲ ਪਹੁੰਚ ਜਾਂਦਾ ਜੀ।
ਟਾਈਮ ਨਾਲ? ਉਧਰ ਜਾ ਕੇ ਫਿਰ ਕਸਟਮ ਕੁਸਟਮ ਤਾਂ ਨਹੀਂ ਲੱਗਦੀ, ਉਧਰ ਪੈਸੇ ਦੇਣੇ ਪੈਂਦੇ ਹੁਣ?
ਨਹੀਂ ਜੀ, ਉਧਰ ਨਹੀਂ, ਜੋ ਇੱਧਰ ਕਰਿਆ ਹੁੰਦਾ ਜਿਵੇਂ ਇਹਨਾਂ ਨਾਲ, ਹਾਂ ਜੀ, ਉਹ ਹਿਸਾਬ ਨਾਲ ਫਿਰ ਹੋ ਜਾਂਦਾ ਜੀ।
ਅੱਛਾ ਜੀ, ਉਹੀ ਹਿਸਾਬ ਨਾਲ। ਕਦੇ ਐਂ ਤਾਂ ਨਹੀਂ ਹੈ ਵੀ ਰੌਲਾ ਰੂਲਾ ਪਿਆ ਹੋਵੇ ਉਹਨਾਂ ਨਾਲ?
ਨਾ ਜੀ ਨਾ ਨਾ ਜੀ ਨਾ, ਇਹ ਬੰਦਾ ਇੰਨਾ ਇਮਾਨਦਾਰ ਹੈ ਜੀ, ਬੰਦਾ ਬਹੁਤ ਹੀ ਇਮਾਨਦਾਰ ਆ ਇਹ ਬੰਦਾ।
ਅੱਛਾ ਜੀ,
ਅਸੀਂ ਇਹਦੇ ਲਵੀ ਆ, ਬ- ਕਈ ਸਾਲ ਹੋ ਗਏ ਇਹਦੇ ਲਵੀ ਆ।
ਰੇਟ ਰੂਟ ਕਿਵੇਂ ਲੱਗਦੇ ਨੇ ਇਹਨਾਂ ਦੇ?
ਨਾ ਜੀ, ਰੇਟ ਬਹੁਤ ਠੀਕ ਹੈ ਜੀ ਇਹਨਾਂ ਦਾ, ਐਨ ਪਾਇਆ ਰੇਟ ਤਾਂ ਵਾਕਫ ਰੇਟ ਹੀ ਹੈ ਜੀ, ਵਧੀਆ ਰੇਟ ਹੈ ਇਹਨਾਂ ਦਾ, ਕੋਈ ਵੱਧ ਘੱਟ ਨਹੀਂ।
ਵਧੀਆ ਰੇਟ ਹੈ, ਠੀਕ ਹੈ ਜੀ।
ਹਾਂਜੀ
ਤੇ ਫਿਰ ਹੁਣ ਜਿਹੜੇ ਲੋਕ ਤੁਹਾਨੂੰ ਦੇਖਣਗੇ ਕੀ ਕਹਿਣਾ ਚਾਹੋਗੇ ਜੀ ਉਹਨਾਂ ਨੂੰ?
ਨਾ ਜੀ, ਅਸੀਂ ਇਹਨੂੰ ਇਹੀ ਕਹਿੰਦੇ ਹਾਂ ਵੀ ਭਾਈ ਉਰੇ ਆਓ, ਟਾਈਮ ਨਾਲ ਸਮਾਨ ਪਹੁੰਚਦਾ ਗਾ, service ਬਹੁਤ ਹੀ ਵਧੀਆ ਹੈਗੀ ਇਹਨਾਂ ਦੀ।
ਇਹ ਤਾਂ ਨਹੀਂ ਹੈ ਵੀ ਕਦੇ ਫੋਨ ਫੋਨ ਕੀਤਾ ਹੋਵੇ ਚੱਕਦੇ ਨਾ ਹੋਣ?
ਨਾ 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 ਜੀ, ਫੋਨ ਮੂੰਹ ਦੀ ਵਿਚਾਰੇ, ਇਹ ਤਾਂ ਬਾਹਲਾ ਬੰਦਾ ਉਹ ਹੈ ਨਰਮਾ ਬਾਹਲਾ ਜ਼ਿਆਦਾ।
ਬੜਾ ਨਰਮ ਆ ਬਾਈ, ਉਹਨਾਂ ਨੇ ਜਿਹੜੇ ਰਿਵਿਊ ਨੇ ਦੇਤੇ, ਕਹਿੰਦੇ ਬੰਦਾ service ਬਹੁਤ ਵਧੀਆ। ਤੇ ਆਪਾਂ ਸਰਦਾਰ ਜੀ ਨਾਲ ਗੱਲ ਕਰਦੇ ਸੀ, ਨਾਲ ਇੱਕ ਹੋਰ ਕਸਟਮਰ ਆ ਗਏ, ਇਹਨਾਂ ਦਾ ਵੀ ਰਿਵਿਊ ਤੁਹਾਨੂੰ ਦੱਸ ਦਿੰਦੇ ਆ। ਵੀਰੇ ਕੀ ਨਾਮ ਆ ਆਪਣਾ?
ਮੇਰਾ ਨਾਮ ਹੈ ਜੀ ਅਬਦੁਲ ਮਤੀਨ।
ਠੀਕ ਹੈ, ਤੇ ਬਾਈ ਜੀ ਪਾਰਸਲ ਫਿਰ ਇਹਨਾਂ ਤੋਂ ਕਰਾਉਣੇ ਹੋ ਤੁਸੀਂ?
ਹਾਂਜੀ, ਬਿਲਕੁਲ ਜੀ।
ਅੱਜ ਵੀ ਪਾਰਸਲ ਕਰਨੀ ਆਏ ਸੀ?
ਹਾਂਜੀ।
ਤੇ ਫਿਰ ਇਹਨਾਂ ਕੋਲੇ ਆਉਣ ਦਾ ਕਾਰਨ?
ਇਹ ਇਹਨਾਂ ਦੀ service ਵੀ ਬਹੁਤ ਵਧੀਆ ਲੱਗਦੀ ਹੈ ਜੀ ਸਾਨੂੰ।
ਅੱਛਾ, service ਵਧੀਆ ਲੱਗਦੀ ਆ।
ਹਾਂਜੀ।
ਹੋਰ?
ਹੋਰ ਜਿਵੇਂ ਕਿ ਆਪਣਾ ਸਾਡੇ ਸਾਹਮਣੇ ਸਾਰਾ ਸਮਾਨ ਪੈਕ ਹੁੰਦਾ ਅਤੇ ਜੋ ਵੀ ਹੁੰਦਾ ਵੀ ਇਹ ਬਹੁਤ ਬਹੁਤ ਵਧੀਆ ਜੀ।
ਅੱਛਾ ਜੀ, ਮਤਲਬ ਰੈਗੂਲਰ ਸਮਾਨ ਭੇਜਦੇ ਹੋ?
ਹਾਂਜੀ, ਰੈਗੂਲਰ ਸਮਾਨ ਸਾਡਾ ਆਰਮੀ 'ਚ ਜਾਂਦਾ ਰਹਿੰਦਾ।
ਅੱਛਾ, ਆਰਮੀ ਦਾ ਕੰਮ ਹੈ, ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ।
ਮਤਲਬ ਸਾਰਾ ਜਿਹੜਾ ਸਮਾਨ ਹੈ ਤੁਹਾਡੀ ਅੱਖਾਂ ਦੇ ਸਾਹਮਣੇ ਪੈਕ ਹੁੰਦਾ,
ਹਾਂਜੀ ਹਾਂਜੀ, ਅੱਖਾਂ ਸਾਹਮਣੇ ਪੈਕ ਹੁੰਦਾ ਅਤੇ ਕੋਈ ਸ਼ਿਕਾਇਤ ਨਹੀਂ ਆਉਂਦੀ।
ਮਤਲਬ ਅੱਜ ਤੱਕ ਕੋਈ ਸ਼ਿਕਾਇਤ ਨਹੀਂ ਆਈ।
ਨਹੀਂ ਨਹੀਂ, ਕਦੇ ਵੀ ਨਹੀਂ।
ਉਹ ਕਿਆ ਬਾਤ ਹੈ। ਤੇ ਵੀਰੇ ਤੋਂ ਵੀ।
ਇਹਨਾਂ ਨਾਲ ਕਈ ਸਾਲਾਂ ਤੋਂ ਜੁੜੇ ਹੋਏ ਹਾਂ।
ਅੱਛਾ ਜੀ,
ਹਾਂਜੀ, ਕ ਕਦੇ ਕੋਈ ਸ਼ਿਕਾਇਤ ਨਹੀਂ ਆਈ।
ਤੇ ਹੁਣ ਸਭ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਤੁਹਾਨੂੰ ਇਸ ਫੀਲਡ 'ਚ ਕਿੰਨਾ ਕੁ ਟਾਈਮ ਹੋ ਗਿਆ?
ਮੈਨੂੰ ਉਨੱਤੀ ਤੋਂ ਤੀਹ ਸਾਲ ਦੇ ਕਰੀਬ ਹੋ ਗਏ ਸਰ ਇਸ ਫੀਲਡ ਦੇ ਵਿੱਚ।
ਅੱਛਾ ਜੀ, ਤੇ ਹੁਣ ਤੁਸੀਂ ਆਪਣਾ ਕੰਮ ਸ਼ੁਰੂ ਕੀਤਾ।
ਹਾਂਜੀ ਹਾਂਜੀ। ਮੈਂ ਇੱਕ ਨਾ ਜਿਹੜੇ ਮੇਰੇ ਮਿਲਣ ਵਰਤਣ ਵਾਲੇ ਤੋਂ ਤੀਹ ਸਾਲ ਦੀ ਜੌਬ ਦੇ ਵਿੱਚ ਤਾਂ ਇੰਨੇ ਵਧੀਆ ਰਿਲੇਸ਼ਨ ਬਣਾਤੇ ਮੇਰੇ ਲੋਕਾਂ ਨਾਲ, service ਕਰੋ ਚਾਹੇ ਮੇਰੀ ਬੋਲੀ ਕਰਕੇ ਕਿਵੇਂ ਵੀ, ਤਾਂ ਉਹਨਾਂ ਨੇ ਮੈਨੂੰ ਰਿਸਪੌਂਸ ਦਿੱਤਾ ਵੀ ਤੁਸੀਂ ਆਪਦਾ ਕੰਮ ਕਰੋ ਤੇ ਅਸੀਂ ਤੁਹਾਡੇ ਨਾਲ ਹਾਂ।
ਠੀਕ ਹੈ ਜੀ। ਜਿਹੜੇ ਵੀ ਤੁਹਾਡੇ ਕੁਐਸਚਨ ਨੇ ਸਾਰਿਆਂ ਦੇ ਤੁਹਾਨੂੰ ਆਨਸਰ ਲੈ ਕੇ ਦਿੰਦੇ ਆ। ਸਭ ਤੋਂ ਪਹਿਲਾਂ ਤਾਂ ਬਾਈ ਜੀ ਇਹ ਦੱਸੋ ਵੀ ਕਿਹੜਾ ਕਿਹੜਾ ਜਿਹੜਾ ਸਮਾਨ ਆ ਬਾਹਰ ਭੇਜਦੇ ਹੋ?
ਵੀ ਸਮਾਨ ਮੇਨ ਤਾਂ ਜਿਹੜਾ ਆਪਣਾ ਘਰੇਲੂ ਕੰਮ ਦੇ ਵਿੱਚ ਵਰਤਣ ਵਾਲਾ ਸਮਾਨ ਆ, ਖਾਣ ਪੀਣ ਦਾ ਜਿਹੜਾ ਮਰਜ਼ੀ ਲਾ ਲਓ ਤੁਸੀਂ, ਪੰਜੀਰੀ ਕੀ ਜਿਹੜਾ ਆਮ ਆਪਾਂ ਘਰਾਂ ਦੇ ਵਿੱਚ ਵਰਤਦੇ ਹਾਂ, ਉਸ ਤੋਂ ਬਾਅਦ ਕੱਪੜੇ ਵਗੈਰਾ, ਮੈਡੀਸਨ ਵਗੈਰਾ, ਇਹ ਸਾਰੀਆਂ ਚੀਜ਼ਾਂ ਨਾ ਭੇਜੀਆਂ ਜਾਂਦੀਆਂ ਨੇ।
ਠੀਕ ਹੈ ਜੀ,
ਹੁਣ ਸਾਡੇ ਸਰਦਾਰ ਜੀ ਆ ਮੇਰੇ ਕੋਲ ਪਿਆ ਸਮਾਨ ਭੇਜਣ ਵਾਲਾ ਤੇ ਬਾਹਰ ਭੇਜਣ ਵਾਲਾ ਹੀ ਹੈਗਾ, ਮੂੰਗਫਲੀ ਵਗੈਰਾ, ਰਿਓੜੀਆਂ, ਜੋ ਮਰਜ਼ੀ ਭੇਜ।
ਠੀਕ ਹੈ ਜੀ। ਮਤਲਬ ਜਿਹੜੀ ਚੀਜ਼ ਉਧਰ ਆਪਾਂ ਨੂੰ ਐਂ ਲੱਗਦਾ ਵੀ ਮਿਲਦੀ ਨਹੀਂ ਹੈਗੀ ਜਾਂ ਇੱਧਰਲੀ ਕੁਆਲਿਟੀ ਕਈ ਲੋਕ ਪਸੰਦ ਕਰਦੇ ਨੇ,
ਹਾਂ, ਜਾਂ ਬੱਚਿਆਂ ਦੀ ਇੱਧਰ ਦੀ ਕੁਆਲਿਟੀ ਆ ਨਾ ਜਿਹੜੀ ਆਪਾਂ ਕਹਿੰਦੇ ਇੱਧਰ ਤਿਆਰ ਹੁੰਦੀ, ਉਹ ਸਾਰੀ ਉੱਧਰ ਭੇਜੀ ਜਾਂਦੀ ਹੈ।
ਸਾਰੀ ਭੇਜੀ ਜਾਂਦੀ ਆ।
ਹਾਂਜੀ ਹਾਂਜੀ।
ਤੇ ਫਿਰ ਇੱਕ ਨਾ ਦੇਸੀ ਘਿਓ ਦਾ ਬੜਾ ਲੋਕਾਂ ਨੂੰ ਡਾਊਟ ਹੁੰਦਾ, ਅਸੀਂ ਤੋਂ ਪਹਿਲਾਂ ਵੀ ਵੀਡੀਓਜ਼ ਕੀਤੀਆਂ ਨੇ ਵੀ ਦੇਸੀ ਘਿਓ ਅਗਲਾ ਕੋਈ ਤਾਂ ਕਹਿ ਦਿੰਦਾ ਭੇਜਿਆ ਜਾਂਦਾ, ਕੋਈ ਕਹਿੰਦਾ ਭੇਜਿਆ ਨਹੀਂ ਜਾਂਦਾ। ਹੁਣ ਦੇਸੀ ਘਿਓ ਦਾ ਡਾਊਟ ਕਲੀਅਰ ਕਰੋ ਵੀ ਬਾਹਰ ਜਾਂਦਾ ਕਿ ਨਹੀਂ ਜਾਂਦਾ।
ਦੇਖੋ ਜੀ, ਦੇਸੀ ਘਿਓ ਨਾ ਐਵੇਂ ਆ ਜਿਹੜੇ ਕਿ ਨਾ ਕਈ ਕੰਟਰੀਆਂ ਐਸੀਆਂ ਨੇ ਜਿੱਥੇ ਦੇਸੀ ਘਿਓ ਨਹੀਂ ਜਾਂਦਾ, ਉੱਥੇ ਕਸਟਮਰ ਦੀ ਆਪਦੀ ਰਿਸਪੌਂਸਿਬਿਲਟੀ ਆ।
ਠੀਕ ਹੈ ਜੀ।
ਜੇ ਕਸਟਮਰ ਕਹੇ ਕਿ ਨਾ ਵੀ ਮੈਂ ਭੇਜਣਾ ਗਾ, ਤਾਂ ਆਪਣੀ ਜ਼ਿੰਮੇਵਾਰੀ ਤੇ ਤਾਂ ਭੇਜਿਆ ਜਾਂਦਾ। ਨੜਿਨਵੇਂ ਪਰਸੈਂਟ ਜਾਂਦਾ ਨਹੀਂ ਹੈਗਾ ਘਿਓ। ਇੱਕ ਕੰਟਰੀ ਹੈ ਯੂਕੇ, ਯੂਕੇ ਦੇ ਵਿੱਚ ਦੇਸੀ ਘਿਓ ਜਾਂਦਾ ਕੱਲਾ ਕੱਲਾ ਯੂਕੇ ਆ।
ਯੂਕੇ ਮਤਲਬ you ਯੂਕੇ ਦੇ ਵਿੱਚ ਹੈਗਾ ਵੀ ਹੰਡਰਡ ਪਰਸੈਂਟ ਪਹੁੰਚੂਗਾ, ਬਾਕੀਆਂ 'ਚ ਕੋਈ ਉਹ ਨਹੀਂ ਹੈਗਾ।
ਹਾਂ, ਯੂਕੇ ਦੇ ਵਿੱਚ ਹੰਡਰਡ ਪਰਸੈਂਟ, ਬਾਕੀਆਂ ਦੇ ਵਿੱਚ ਉਹਦੇ ਵਿੱਚ ਮੇਰੀ ਮੇਰੀ ਗਾਰੰਟੀ ਹੈ ਯੂਕੇ ਦੇ ਵਿੱਚ। ਤੇ ਜਿਹੜਾ ਹੋਰ ਕਿਸੇ ਵੀ ਕੰਟਰੀ 'ਚ ਭੇਜਦਾ ਤਾਂ ਉਹ ਕਸਟਮਰ ਦੀ ਰਿਸਪੌਂਸਿਬਿਲਟੀ ਹੈ।
ਠੀਕ ਹੈ ਜੀ।
ਜੇ ਮੈਂ ਤਾਂ ਕਹਿੰਦਾ ਵੀ ਤੁਸੀਂ ਪਾਓ ਨਾ, ਕਿਉਂਕਿ ਇੱਕ ਤਾਂ ਘਿਓ ਮਹਿੰਗਾ ਹੁੰਦਾ ਗਾ ਤੇ ਪਲੱਸ ਜੇ ਦੋ ਕਿਲੋ ਵੀ ਘਿਓ ਪਾਉਂਦਾ, ਪੰਦਰਾਂ ਸੌ ਦਾ ਘਿਓ ਹੋ ਗਿਆ, ਤੇ ਫਿਰ ਉਹਦੇ ਭੇਜਣ ਦੇ ਚਾਰਜਿੰਗ ਤੇ ਉਹ ਰਿਫੰਡ ਨਹੀਂ ਹੁੰਦੇ ਹੈਗੇ, ਤੇ ਆਪਾਂ ਮੈਨੂੰ ਐਂ ਹੁੰਦਾ ਕਸਟਮਰ ਦਾ ਕਿਉਂ ਲੋਸ ਕਰੀਏ।
ਕਸਟਮਰ ਦਾ ਲਾਸ ਹੋ ਜਾਂਦਾ ਕਿਉਂਕਿ ਆਪਣੇ ਬਹੁਤ ਲੋਕ ਨੇ ਜਿਹੜੇ ਇੱਧਰੋਂ ਦੇਸੀ ਘਿਓ ਭੇਜਦੇ ਨੇ।
ਹਾਂ ਹਾਂ, ਦੇਸੀ ਘਿਓ ਭੇਜਦੇ ਨੇ।
ਤੇ ਬਾਕੀ ਫਿਰ ਕਿਹੜੇ ਕਿਹੜੇ ਦੇਸ਼ 'ਚ ਜਿਹੜਾ ਸਾਰਾ ਸਮਾਨ ਭੇਜਦੇ ਆਪਾਂ?
ਮੈਂ ਤਕਰੀਬਨ ਵੀ ਜੀ ਜਿਵੇਂ ਮੇਨ ਤਾਂ ਆਪਣੇ ਇਹੀ ਨੇਗੇ Australia, Canada, U K, U S A ਤੇ ਬਾਕੀ ਜਿਹੜੇ ਯੂਰਪ ਵਗੈਰਾ, ਇਹਨਾਂ ਸਾਰੇ। ਹਾਂਜੀ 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 ਹਾਂਜੀ, ਇਹਨਾਂ ਸਾਰੇ
ਯੂਰੋਪੀਅਨ ਕੰਟਰੀਜ਼ ਹੋ ਗਏ। ਤੇ ਜਿਵੇਂ ਆਪਣੇ ਸ਼ਹਿਰ ਦੇ ਕਾਫੀ ਲੋਕ ਅਰਬ ਕੰਟਰੀਆਂ 'ਚ ਗਏ ਹੋਏ ਨੇ, ਉਧਰ ਵੀ ਜਾਂਦਾ ਸਮਾਨ, ਮਤਲਬ ਆਲ ਓਵਰ ਦਾ ਵਰਲਡ ਸਾਰੇ ਕਿਤੇ ਸਮਾਨ ਜਾਂਦਾ ਹਨਾ।
ਉਧਰ ਉਧਰ ਵੀ ਜਾਂਦਾ ਭਾਜੀ। ਜੀ ਜੀ, ਹਾਂਜੀ ਹਾਂਜੀ ਹਾਂਜੀ।
ਤੇ ਅੱਛਾ ਇੱਕ ਬਾਈ ਜੀ ਮੈਂ ਮਤਲਬ ਵੀਡੀਓ ਵੀ ਜਿਵੇਂ ਦੇਖੀਆਂ ਨੇ ਤਾਂ ਆਪਾਂ ਸੁਣਦੇ ਰਹਿੰਦੇ ਆ, ਲੋਕ ਜਿਹੜੇ Courier ਵਾਲੇ ਨੇ ਇਹ ਕਹਿੰਦੇ ਵੀ ਇੰਸ਼ੋਰੈਂਸ ਕਰਦੇ ਆ ਅਸੀਂ, ਤੇ ਇੰਸ਼ੋਰੈਂਸ ਦਾ ਹੁੰਦਾ ਕਨਸੈਪਟ?
ਵੀਰ ਜੀ, ਮੇਰੀ ਜਿੰਨਾ ਕੁ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਮੇਰੀ ਉਨੱਤੀ ਤੀਹ ਸਾਲ ਦੇ ਵਿੱਚ ਕੋਈ ਜਿਹੜਾ ਇੰਟਰਨੈਸ਼ਨਲ ਹੁੰਦਾ ਨਾ, ਉਹਦੇ ਵਿੱਚ ਕੋਈ ਇੰਸ਼ੋਰ ਨਹੀਂ ਹੁੰਦਾ ਹੈਗਾ।
ਅੱਛਾ ਜੀ।
ਤੇ ਜਿਹੜਾ ਨੈਸ਼ਨਲ ਹੁੰਦਾ ਨਾ, ਉਹਦੇ ਵਿੱਚ ਵੀ ਜੇ ਕਸਟਮਰ ਕਰਾਉਣਾ ਚਾਹੇ, ਜਿਵੇਂ ਮੰਨ ਲਓ ਇੰਡੀਆ ਟੂ ਇੰਡੀਆ ਭੇਜ ਦਿਓਗੇ ਤਾਂ ਉਹ ਇੰਸ਼ੋਰਡ ਹੁੰਦਾ ਗਾ, ਇੰਟਰਨੈਸ਼ਨਲ ਕੋਈ ਇੰਸ਼ੋਰਡ ਨਹੀਂ ਹੁੰਦਾ ਹੈਗਾ।
ਹੂੰ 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 ਹੂੰ
ਕਹਿਣ ਨੂੰ ਮੈਂ ਮੈਂ ਕਹੀ ਜਾਂਦਾ ਵੀ ਹਾਂ ਇੰਸ਼ੋਰਡ ਹੁੰਦਾ ਗਾ, ਕਿਸੇ ਕੰਪਨੀ 'ਚ ਇੰਸ਼ੋਰਡ ਨਹੀਂ ਹੁੰਦਾ ਹੈਗਾ ਨਾ, ਕੰਪਨੀ ਵੱਲੋਂ ਕੋਈ ਇੰਸ਼ੋਰਡ ਨਹੀਂ ਹੈਗਾ।
ਮਤਲਬ ਕੰਪਨੀ ਵੱਲੋਂ ਕੋਈ ਇੰਸ਼ੋਰੈਂਸ ਨਹੀਂ ਹੈਗੀ।
ਤੁਹਾਡੀ ਆਪਣੀ ਗੁੱਡਵਿਲ ਆ, ਉਹ ਤੁਹਾਡੀ ਕਹਿਣ ਦੀ ਕਸਟਮਰ ਨਾਲ ਰਿਲੇਸ਼ਨ ਨੇ, ਉਹ ਤੁਸੀਂ ਉਹਨੂੰ।
ਓਕੇ, ਤੇ ਜਿਹੜੇ ਫਿਰ ਇੱਧਰ ਆਪਾਂ ਕਹਿੰਦੇ ਡੋਮੈਸਟਿਕ ਦਾ ਹੁੰਦਾ, ਉਹਦਾ ਕਿੰਨੇ ਕੁ ਚਾਰਜ ਲੱਗਦੇ ਨੇ
ਹਾਂ, ਡੋਮੈਸਟਿਕ ਦਾ, ਹਾਂ, ਉਹ ਉਹਦਾ ਦੋ ਪਰਸੈਂਟ ਜਿੰਨੀ ਅਮਾਉਂਟ ਆ, ਯਾਨੀ ਕਿ ਅਮਾਉਂਟ ਦੋ ਦੋ ਪਰਸੈਂਟ ਹੁੰਦਾ ਗਾ ਉਹਦਾ।
ਅਮਾਉਂਟ ਦਾ ਜਿੰਨਾ ਆਪਾਂ ਬਿੱਲ ਦਿੰਦੇ ਆ? ਕਿਆ ਬਾਤ ਹੈ। ਤੇ ਬਾਈ ਜੀ ਹੁਣੀ ਨੇ ਸਾਡੇ ਨਾਲ ਵਾਅਦਾ ਵੀ ਕੀਤਾ ਸੀ, ਕਹਿੰਦੇ ਯਾਰ ਜਿਹੜੀਆਂ ਸੱਚੀਆਂ ਗੱਲਾਂ ਨੇ ਉਹੀ ਆਪਾਂ ਜਿਹੜਾ ਹੈਗਾ ਲੋਕਾਂ ਨੂੰ ਦੱਸਦੇ ਆ। ਅੱਛਾ ਇੱਕ ਨਾ ਜਿਵੇਂ service ਦੀ ਆਪਾਂ ਗੱਲ ਕਰਦੇ ਆ, ਤੁਸੀਂ ਵੀ ਬਹੁਤ ਸਾਰੀਆਂ ਕੰਪਨੀਆਂ 'ਚ ਕੰਮ ਕਰਦੇ ਹੋਵੋਗੇ, ਇੱਕ ਲੋਕ ਘਟੀਆ service ਵਧੀਆ service ਕਹਿੰਦੇ ਨੇ, ਤੇ ਫਿਰ ਤੁਸੀਂ ਕਿਵੇਂ ਲੋਕਾਂ ਨੂੰ ਵਿਸ਼ਵਾਸ ਦਿਵਾਉਂਦੇ ਹੋ ਵੀ ਆਹੀ ਕੰਪਨੀ ਦੇ ਥਰੂ ਭੇਜੋ ਜਾਂ ਆਹੀ service ਵਧੀਆ?
ਜੀ। ਦੇਖੋ ਜੀ, ਮੈਂ ਤਾਂ ਮੈਨੂੰ ਆਇਆ ਵੀ ਕਸਟਮਰ ਬੇਸ਼ੱਕ ਮੇਰੇ ਕੋਲੇ ਘੱਟ ਆਵੇ ਤੇ ਜਿੰਨਾ ਵੀ ਆਵੇ ਕਿ ਨਾ ਉਹ ਸੈਟੀਸਫਾਈ ਹੋਵੇ।
ਕੀ ਬਾਤ।
ਇਹ ਨਹੀਂ ਹੈਗਾ ਵੀ ਬਾਅਦ ਦੇ ਵਿੱਚ ਕਿ ਨਾ ਉਹ ਮੈਨੂੰ ਫੋਨ ਕਰਦਾ ਫਿਰੀ ਜਾਵੇ, ਮੈਂ ਫੋਨ ਨਾ ਚੱਕਾਂ।
ਹੂੰ
ਤੇ ਜਿਵੇਂ ਆਪਾਂ ਪੰਜਾਬੀ ਦੀ ਕਹਾਵਤ ਆ, ਜਿਹੋ ਜਿਹਾ ਮਿੱਠਾ ਪਾਓ ਗੁੜ ਪਾਓਗੇ ਉਹੋ ਜਿਹਾ ਮਿੱਠਾ ਹੋ ਜਾਣਾ।
ਮਿੱਠਾ ਹੋ ਜਾਊਗਾ।
ਤੇ ਮੈਂ ਤਾਂ ਇਹੀ ਕਹਿੰਦਾ ਵੀ ਵਧੀਆ service ਤੇ ਵਧੀਆ ਚੀਜ਼ ਭੇਜੋ ਤੁਸੀਂ।
ਅੱਛਾ, ਮਤਲਬ ਅਗਰ ਕਿਸੇ ਨੇ ਜਲਦੀ ਸਮਾਨ ਭੇਜਣਾ ਹੁੰਦਾ ਤਾਂ ਫਿਰ ਤੂੰ ਉਸ ਤਰ੍ਹਾਂ ਦੀ ਰეკਮੈਂਡ ਕਰ ਦਿੰਦੇ ਹੋ service?
ਤੇ ਦੇਖੋ ਮੇਰੇ ਕੋਲੇ ਐਵੇਂ ਆ ਵੀ ਸਾਨੂੰ ਤਾਂ ਐ ਹੁੰਦਾ ਕਿ ਨਾ ਵੀ ਜੇ ਜਿਹੋ ਜਿਹੀ 'ਚ ਭੇਜੂਗਾ ਮੇਰਾ ਜਿਹੜਾ ਮਾਰਜਨ ਹੈਗਾ, ਜੇ ਪੰਜਾਹ ਰੁਪਏ ਵਧੀਆ ਚੋਂ ਬਚਾਉਣੇ ਨੇ ਤਾਂ ਘਟੀਆ ਚੋਂ ਵੀ ਪੰਜਾਹ ਬਚਾਉਣੇ ਨੇ, ਤੇ ਕਸਟਮਰ ਨੂੰ service ਉਹਨੇ ਆਪਣੀ ਡਿਸਾਈਡ ਕਰਨੀ ਆ ਵੀ ਮੈਂ ਕਿਹੋ ਜਿਹੀ ਲੈਣੀ ਆ।
ਮਤਲਬ ਅਗਰ ਕਸਟਮਰ ਲੱਖ ਰੁਪਇਆ ਲਾ ਕੇ ਸਮਾਨ ਖਰੀਦਦਾ ਤਾਂ ਵੀਹ ਪੰਜਾਹ ਪਿੱਛੇ ਮਤਲਬ ਜਿਹੜੀ service ਵਧੀਆ ਹੁੰਦੀ ਆ ਉਹੀ ਲੈਣੀ ਚਾਹੀਦੀ ਹੈ,
ਮੇਰੀ ਤਾਂ ਆਪਸ਼ਨ ਇਹ ਹੁੰਦੀ ਆ ਵੀ ਤੁਸੀਂ ਸਮਾਨ ਇੱਕ ਨਾ ਇੱਕ ਕਿਲੋ ਵਜਨ ਘਟਾ ਦਿਓ। ਜੇ ਹੁਣ ਤੁਸੀਂ ਐਂ ਨਾ ਕਰੋ ਵੀ ਪੰਦਰਾਂ ਕਿਲੋ ਸਮਾਨ ਕਰਤਾ, ਤੁਸੀਂ ਚੌਦਾਂ ਕਿਲੋ ਸਮਾਨ ਕਰ ਦਿਓ, ਲੇਕਿਨ service ਵਧੀਆ ਵਰਤੋ। ਹਰੇਕ ਹਰੇਕ ਚੀਜ਼ ਨਾ ਬ੍ਰਾਂਡਡ ਵਰਤਦੇ ਨੇ।
ਵਧੀਆ ਲੈ ਲਓ।
ਮੈਂ ਵੀ ਆਹ ਚੀਜ਼ ਵੀ ਬ੍ਰਾਂਡਡ ਵੱਡੇ ਵੱਡੇ ਸ਼ੋਰੂਮਾਂ 'ਤੇ ਜਾਂਦੇ ਨੇ, ਜਦੋਂ ਬੰਦਾ Courier ਕਰਾਉਣ ਆਉਂਦਾ ਕਿ ਨਾ ਫਿਰ ਉਹ ਦੇਖਦਾ ਵੀ ਕਿਹੜੇ 'ਚ ਕਰਾਈਏ, ਪੰਜ ਪੰਜ ਦਸ ਦਸ ਰੁਪਏ ਪਿੱਛੇ ਕਰਾਉਣ ਕਰੋ। ਮੈਂ ਤਾਂ ਇਹੀ ਜਿੰਨੇ ਵੀ ਮੇਰੀ ਅੱਜ ਤੱਕ ਮੇਰੇ ਮਿਲਣ ਵਾਲੇ ਨੇ, ਮੈਂ ਕਹਿੰਦਾ ਤੁਸੀਂ ਰੇਟ ਇੱਕ ਕਿਲੋ ਘਟਾ ਲਓ, ਪਰ service service ਵਧੀਆ, ਹਾਂ ਵਧੀਆ।
ਮਤਲਬ ਵੇਟ ਘਟਾ ਲਓ ਪਰ service ਜ਼ਰੂਰ ਵਧੀਆ ਲੈ ਲਓ। ਅੱਛਾ, ਇੱਕ ਹੋਰ ਲੋਕਾਂ ਨੂੰ ਬਾਈ ਜੀ ਡਾਊਟ ਹੁੰਦਾ, ਅਗਲਾ ਕਹਿੰਦਾ ਇੱਧਰੋਂ ਤਾਂ ਅਗਲਾ ਭੇਜ ਦਿੰਦਾ, ਉੱਧਰ ਜਾ ਕੇ ਕਸਟਮਰ ਡਿਊਟੀ ਲੱਗ ਜਾਂਦੀ ਆ, ਉੱਧਰ ਫਿਰ ਬੱਚਿਆਂ ਨੂੰ ਦੇਣੇ ਪੈਂਦੇ ਨੇ ਪੈਸੇ ਜਾਂ ਉੱਧਰਲੇ ਲੋਕਾਂ ਨੂੰ ਦੇਣੇ ਪੈਂਦੇ ਨੇ, ਹਨਾ?
ਦੇਖੋ ਜੀ ਉਹਦੇ ਵਿੱਚ ਨਾ ਜੇ ਤੁਸੀਂ ਵਧੀਆ service ਲੈਣੀ ਆ, ਹੁਣ ਜਿਹੜੀਆਂ ਵਧੀਆ ਕੰਪਨੀਆਂ ਨੇਗੀਆਂ ਉਹਦੇ ਵਿੱਚ ਜਿਹੜੀ ਕਸਟਮ ਡਿਊਟੀ ਆ ਘੱਟ ਪੈਂਦੀ ਹੈਗੀ, ਤੇ ਜਿੰਨੀਆਂ ਅਸੀਂ ਡਾਊਨ ਹੋਈ ਜਾਂਦੀਆਂ ਨੇ ਉਹ ਜਿਹਾ ਇੱਧਰੋਂ ਅਸੀਂ ਜਿਹੋ ਜਿਹਾ ਘੱਟ ਕਰ ਦਾਂਗੇ ਤਾਂ ਬੱਚੇ ਨੂੰ ਉੱਧਰ ਜਾ ਕੇ ਕਸਟਮ ਡਿਊਟੀ ਡਬਲ ਪੈ ਜਾਂਦੀ ਆ, ਚਾਲੀ ਪਲੱਸ ਪੈ ਜਾਂਦੀ ਆ, ਤੇ ਉਹ ਜਿਹੋ ਜਿਹਾ ਇੱਧਰ ਦੇ ਦੱਸ ਦਿਓ।
ਠੀਕ ਹੈ ਜੀ। ਮਤਲਬ ਉਹ ਤੁਸੀਂ ਲੋਕਾਂ ਨੂੰ ਦੱਸਦੇ ਹੋ ਸਾਰੀ ਚੀਜ਼।
ਮੈਂ ਉਹਨਾਂ ਨੂੰ ਇਹ ਦੱਸਦਾ ਵੀ ਮੈਨੂੰ ਬੀਬੀ ਇਹਦੇ ਵਿੱਚ ਭੇਜ ਕੇ ਨਾ ਸੈਟੀਸਫਾਈ ਆ, ਤੁਸੀਂ ਵਧੀਆ 'ਚ ਭੇਜੋ, ਤੁਸੀਂ ਵੀ ਟੈਨਸ਼ਨ ਫਰੀ ਤੇ ਮੈਂ ਵੀ ਟੈਨਸ਼ਨ ਫਰੀ।
ਮਤਲਬ ਇਹੀ ਕਾਰਨ ਹੈ ਕਿ ਲੋਕਾਂ ਨੇ ਖੁਦ ਇਹਨਾਂ ਨੂੰ ਕਿਹਾ ਵੀ ਤੁਸੀਂ ਕੰਮ ਕਰੋ, ਕਿਉਂਕਿ ਕਈ ਵਾਰੀ ਆਪਾਂ ਗੱਲਾਂ 'ਚ ਆ ਜਾਂਦੇ ਹਾਂ, ਲੋਕ ਗੱਲਾਂ ਜਿਹੜੇ ਜ਼ਿਆਦਾ ਮਾਰਦੇ ਨੇ, ਆਪਾਂ ਨੂੰ ਇਹ ਲੱਗਦਾ ਪਤਾ ਨਹੀਂ ਇਹ ਵਧੀਆ service ਦਿੰਦੇ ਹੋਣਗੇ। ਤੇ ਇੱਕ ਹੋਰ ਗੱਲ ਰਹੀ, ਇੱਕ ਹੋਮ service ਹੁੰਦੀ ਹੈ ਵੀਰ ਜੀ, ਅਗਲਾ ਕਹਿੰਦਾ ਯਾਰ ਘਰੋਂ ਅਸੀਂ ਸਮਾਨ ਦੱਸੋ, ਅਸੀਂ ਘਰੋਂ ਚੱਕ ਲਿਆਉਂਦੇ ਹਾਂ, ਆਪਣੇ ਕੋਲ ਹੈਗੀ ਉਹ service?
ਦੇਖੋ ਵੀਰ ਜੀ ਮੇਰਾ ਕਹਿੰਦਾ ਸਭ ਤੋਂ ਪਹਿਲਾਂ ਮੈਂ Courier ਦਾ ਕੰਮ ਕਰਨ ਤੋਂ ਪਹਿਲਾਂ ਆਫਿਸ ਖੋਲ੍ਹਣ ਤੋਂ ਪਹਿਲਾਂ ਆਫਿਸ ਦੇ ਵਿੱਚ ਕੈਮਰੇ ਲਵਾਏ ਨੇ।
ਠੀਕ ਹੈ ਜੀ, ਦੇਖੋ ਜੀ,
ਕੈਮਰਿਆਂ ਦਾ ਵਿੱਚ ਕੀ ਹੁੰਦਾ ਗਾ ਕਿ ਨਾ ਇਹ ਆਪਣੀ ਆਵਾਜ਼ ਵੀ ਰਿਕਾਰਡ ਹੁੰਦੀ ਆ ਤੇ ਵੀਡੀਓ ਵੀ ਹੁੰਦੀ ਆ। ਤੇ ਕੱਲ੍ਹ ਨੂੰ ਕਹਿੰਦਾ ਮੰਨ ਲਓ ਮੇਰੇ ਇੱਥੇ ਲਿਖਣ ਦੇ ਵਿੱਚ ਮੈਂ ਇੱਕ ਲਿਸਟ ਬਣਾਉਣਾ, ਅਸੀਂ ਉਹਨੂੰ ਕੇ ਵਾਈ ਸੀ ਕਹਿੰਦੇ ਆ, ਉਹਦੇ ਵਿੱਚ ਕੋਈ ਆਈਟਮ ਕਹਿੰਦਾ ਲਿਖਣ ਦੇ ਵਿੱਚ ਘੱਟ ਲਿਖੀ ਜਾਂਦੀ ਆ, ਵੱਧ ਲਿਖੀ ਜਾਂਦੀ ਆ, ਕਸਟਮਰ ਕਹਿੰਦਾ ਤੁਸੀਂ ਲੈ ਕੇ ਅਸੀਂ ਪਾਈ ਤੀ ਜੀ, ਤਾਂ ਆਪਣੇ ਕਹਿੰਦਾ ਕੈਮਰੇ ਦੇ ਵਿੱਚ ਉਹ ਰਿਕਾਰਡ ਹੋ ਜਾਂਦੀ ਆ ਹਰੇਕ ਚੀਜ਼।
ਠੀਕ ਹੈ ਜੀ,
ਤਾਂ ਮੈਂ ਜੋ ਵੀ ਸਮਾਨ ਆ ਤਾਂ ਮੈਂ ਇੱਥੇ ਆਫਿਸ ਦੇ ਵਿੱਚ ਹੀ ਉਹ ਕਰਦਾ
ਠੀਕ ਹੈ ਜੀ। ਮਤਲਬ ਘਰੋਂ ਅਗਰ ਤੁਸੀਂ ਬੰਦਾ ਕਹੇ ਵੀ ਸਾਨੂੰ ਘਰੋਂ ਲੈ ਜਾਓ, ਲੈ ਸਕਦੇ ਹੋ, ਪਰ ਸਮਾਨ ਉਰੇ ਆ ਕੇ ਪੈਕ ਹੋਊ ਕਸਟਮਰ ਦੇ ਸਾਹਮਣੇ, ਮਤਲਬ ਉਹਦੇ 'ਚ ਰੌਲੇ ਵਾਲੀ ਗੱਲ ਨਹੀਂ ਰਹੀ।
ਸਮਾਨ ਇੱਥੇ ਕਸਟਮਰ ਦੇ ਸਾਹਮਣੇ ਪੈਕ ਕਰਨਾ, ਹਾਂ, ਤਾਂ ਕਿ ਐ ਨਹੀਂ ਹੈਗਾ ਵੀ ਘਰੋਂ ਮੈਂ ਤਾਂ ਤੁਹਾਨੂੰ ਆਹ ਇੰਨਾ ਸਮਾਨ ਦੇਤਾ ਸੀਗਾ, ਕਸਟਮਰ ਦੇ ਨਾਲ ਚੱਲਿਆ ਜਾਵਾਂਗਾ, ਲਿਆ ਕੇ ਪੈਕਿੰਗ ਉਹਦੇ ਸਾਹਮਣੇ ਕਰਨੀ ਆ,
ਠੀਕ ਹੈ, ਪੈਕਿੰਗ ਸਾਹਮਣੇ ਹੋਊ ਤਾਂ ਕਿ ਕੋਈ ਰੌਲੇ ਵਾਲਾ ਕੰਮ ਨਾ ਰਹੇ।
ਰੌਲੇ ਵਾਲਾ ਕੰਮ ਨਾ ਹੋਵੇ। ਆਪਣੇ ਕੈਮਰੇ ਨੇ, ਕੈਮਰੇ ਦੇ ਵਿੱਚ ਇੱਕ ਮਹੀਨੇ ਦੀ ਵੀਡੀਓ ਰਹਿੰਦੀ ਆ, ਜਦੋਂ ਮਰਜ਼ੀ ਚੈੱਕ ਕਰ ਸਕਦੇ ਹੋ।
ਠੀਕ ਹੈ ਜੀ, ਚੈੱਕ ਕਰ ਦੋ, ਮਤਲਬ ਉਹਨੇ ਟਾਈਮ ਤਾਂ ਪਹੁੰਚ ਜਾਂਦਾ ਉਧਰ ਸਮਾਨ।
ਹਾਂਜੀ ਹਾਂਜੀ ਹਾਂਜੀ।
ਤੇ ਬੜਾ ਵਧੀਆ ਲੱਗਿਆ ਬਾਈ ਜੀ ਨਾਲ ਸਾਨੂੰ ਗੱਲ ਕਰਕੇ, ਹਨਾ। ਜਿੰਨੇ ਵੀ ਤਾਂ ਸਾਨੂੰ Courier service ਦੇ ਵਿੱਚ ਲੱਗੇ ਵੀ ਕੁਐਸਚਨ ਨੇ ਲੋਕਾਂ ਦੇ ਜਾਣਨ ਵਾਲੇ ਨੇ, ਉਹ ਸਾਰੇ ਕੁਐਸਚਨ ਬਾਈ ਜੀ ਉਹਨਾਂ ਤੋਂ ਆਪਾਂ ਨੇ ਪੁੱਛ ਲਏ ਤੇ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਆਨਸਰ ਵੀ ਦਿੱਤਾ। ਤੇ ਹੁਣ ਵੀਰੇ ਲਾਸਟ ਦੇ ਵਿੱਚ ਜਿਹੜੇ ਲੋਕਾਂ ਨੂੰ ਤੁਹਾਨੂੰ ਦੇਖਦੇ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਤਾਂ ਵੀਰ ਜੀ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਗਾ ਵੀ ਆਪਾਂ ਜਦੋਂ ਹਰੇਕ ਚੀਜ਼ ਇੱਕ ਨਾ ਵੱਡੇ ਵੱਡੇ ਮੌਲਾਂ ਤੋਂ ਖਰੀਦ ਕੇ ਲਿਆਉਂਦੇ ਆ ਤੇ ਹਰੇਕ ਤਰ੍ਹਾਂ ਦੇ ਬ੍ਰਾਂਡ ਖਰੀਦਦੇ ਆ, ਮੈਂ ਆਪਣੀ ਇੱਕ ਨਾ ਲਾਈਫ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਹੀਂ ਆਪਾਂ ਘਰੇ ਵਰਤੀਆਂ ਜਿਹੜੀਆਂ ਲੋਕ ਇੱਥੇ Courier ਕਰਾਉਂਦੇ ਨੇ।
ਇੱਕ ਕਹਿੰਦਾ ਜਿਹੜੀ ਆਪਾਂ ਜਦੋਂ ਕੋਈ ਸੋਨੇ ਦੀ ਚੀਜ਼ ਖਰੀਦਦੇ ਆ ਤਾਂ ਉਹ ਤੇ ਜਿਹੜਾ ਡਾਇਮੰਡ ਲੱਗ ਜਾਂਦਾ, ਡਾਇਮੰਡ ਦਾ ਮੁੱਲ ਹੁੰਦਾ ਤੇ ਉਸ ਗੋਲਡਨ ਦਾ ਮੁੱਲ ਨਹੀਂ ਪੈਂਦਾ। ਅਗਲਾ ਕਹਿੰਦਾ ਯਾਰ ਡਾਇਮੰਡ ਵਾਲੀ ਦਿਖਾ ਸਾਹਿਬ। ਤੇ ਐਵੇਂ ਕਹਿੰਦਾ ਜਦੋਂ ਆਪਾਂ ਸਾਰੀਆਂ ਚੀਜ਼ਾਂ ਬਣਾ ਦਿੰਦੇ ਆ, ਉਹ ਇੱਕ ਡਾਇਮੰਡ ਬਣ ਜਾਂਦੀ ਆ।
ਠੀਕ ਹੈ,
ਤਾਂ Courier ਵੀ ਕਹਿੰਦਾ ਇੱਕ ਵਧੀਆ ਹੀ ਵਰਤੋਂ। ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਹਰੇਕ ਨੂੰ ਕਿ ਵੀਰ ਜੀ, ਜੇ ਤੁਸੀਂ Courier ਕਰਾਓ ਤਾਂ ਵਧੀਆ ਕਰਾਓ ਤੇ ਬ੍ਰਾਂਡਡ ਕਰਾਓ। ਜਿਵੇਂ ਤੁਸੀਂ ਚੀਜ਼ਾਂ ਬ੍ਰਾਂਡਡ ਵਰਤਦੇ ਹੋ ਤਾਂ Courier ਵੀ ਵਧੀਆ।
ਵਧੀਆ ਕਰਾਓ। ਤੀਹ ਸਾਲ ਪਹਿਲਾਂ ਇਹਨਾਂ ਨਾਲ ਜੁੜੇ ਨੇ, ਅੱਜ ਵੀ ਇਹਨਾਂ ਕੋਲੇ ਆਉਂਦੇ ਨੇ। ਕਾਰਨ ਕੀ ਆ ਕਿ service ਬਹੁਤ ਵਧੀਆ। ਜੇ ਮੈਂ ਤੁਹਾਨੂੰ ਦੱਸ ਕੇ ਲਿਆ ਵੀ ਅਸੀਂ ਵੀ ਚੀਜ਼ ਭੇਜੀ ਆ ਤੇ ਸਾਡੀ ਬਹੁਤ ਜਿੰਨਾ ਕੁ ਸਮਾਂ ਇਹਨਾਂ ਨੇ ਕਿਹਾ ਉਹਨੇ ਸਮੇਂ 'ਚ ਹੀ ਪਹੁੰਚ ਗਈ। ਮੈਂ ਆਪਣੇ ਵੱਲੋਂ ਵੀ ਰਿਵਿਊ ਦਿੰਦਾ ਤੇ service ਬਹੁਤ ਵਧੀਆ ਦਿੰਦੇ ਨੇ। ਤੁਸੀਂ ਵੀ ਕੁਝ ਭੇਜਣਾ ਤਾਂ ਇੱਕ ਵਾਰੀ ਇਹਨਾਂ ਕੋਲੇ ਆ ਕੇ ਜ਼ਰੂਰ ਦੇਖ ਲਿਓ। ਬਾਕੀ ਵੀਰੇ ਨਾਲ ਗੱਲਬਾਤ ਕਰਕੇ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਵੀ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ ਤੇ ਜਿਹੜੀ ਗੱਲ ਕਹਿੰਦੇ ਨੇ ਕਹਿੰਦੇ ਪੂਰੀ ਕਰਦੇ ਨੇ। ਇਹੀ ਕਾਰਨ ਹੈ ਕਿ ਲੋਕ ਇਹਨਾਂ ਨਾਲ ਜੁੜਦੇ ਨੇ। ਤੁਸੀਂ ਵੀ ਇੱਕ ਵਾਰੀ ਆਓ, ਫਾਇਦਾ ਉਠਾਓ ਤੇ ਜਿਹੜਾ ਵੀ ਹੈਗਾ ਇਹਨਾਂ ਦੀ service ਯੂਜ਼ ਕਰਕੇ ਦੇਖੋ, ਵਧੀਆ ਲੱਗੂਗਾ ਤੁਹਾਨੂੰ। ਬਾਕੀ ਇਹਨਾਂ ਦੀ ਵੀਡੀਓ ਦੇ ਨਾਲ ਮਿਲਦੇ ਰਹਾਂਗੇ। ਧੰਨਵਾਦ ਜੀ।